ਨਹੀਂ, ਦੇਖੋ, ਜਿਸ ਗੱਲ ਦੀ ਆਪਾਂ ਨੂੰ ਪਹਿਲਾਂ ਸ਼ੰਕਾ ਸੀਗਾ, ਉਹੀ ਗੱਲ ਫੇਰ ਪੂਰੀ ਹੋਣ ਚੱਲੀ ਹੈਗੀ ਆ। ਅਸੀਂ ਪਹਿਲਾਂ ਹੀ ਕਹਿੰਦੇ ਸੀਗੇ ਕਿ ਇਹਨਾਂ ਲੋਕਾਂ ਨੇ ਧੱਕੇਸ਼ਾਹੀ ਕਰਨੀ ਆ, ਗੁੰਡਾਗਰਦੀ ਕਰਨੀ ਆ। ਬਾਹਰੋਂ ਬੁਲਾ ਕੇ ਨਾਲ ਹੀ ਕੋਠੀ ਦੇ ਅੰਦਰ ਦੇਖੋ ਤੁਸੀਂ ਬੁਲਾਇਆ ਕਿਸੇ ਨੂੰ, ਪਹਿਲਾਂ ਉਹ ਪੱਗ ਬੰਨ੍ਹ ਕੇ ਚਲਾ ਜਾਂਦਾ, ਕੋਈ ਬਿਨਾਂ ਪੱਗ ਬੰਨ੍ਹ ਕੇ ਚਲਾ ਜਾਂਦਾ, ਉਤਾਰ ਕੇ ਚਲਾ ਜਾਂਦਾ ਹੈਗਾ। ਜਾਅਲੀ ਵੋਟਾਂ ਜਿਹੜੇ ਹੈਗੇ ਉਹ ਪਾ ਰਹੇ ਆ ਤੇ ਐਸਐਚਓ ਜਿਹੜਾ ਹੈ ਉਹ ਆਪ ਕੋਲ ਖੜ੍ਹ ਕੇ ਜਿਹੜਾ ਹੈਗਾ ਉਹ ਕਰਾ ਰਿਹਾ ਹੈਗਾ। ਇਹਨੇ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਕਿ ਇਸ ਬੰਦੇ ਨੇ ਗੁਰੂ ਅੰਗਦ ਦੇਵ ਕਲੋਨੀ ਦੀ ਸਾਰੀ ਜਿਹੜੀ ਆਪ ਲੁੱਟੀ ਹੈ, ਟੋਟਲ ਇਲੈਕਸ਼ਨ ਜਿਹੜੀ ਲੁੱਟੀ ਸੀ। ਅੱਜ ਫੇਰ ਇਹ, ਮੈਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਸੀਗਾ, ਰਾਤ ਤੁਹਾਡੇ ਰਾਹੀਂ ਵੀ ਮੈਂ ਸਾਰਿਆਂ ਨੂੰ ਚੇਤਾਵਨੀ ਦਿੱਤੀ ਸੀ ਕਿ ਮਾਮਲਾ ਇੱਥੇ ਨਹੀਂ ਰੁਕਣਾ, ਇਹ ਹਾਈ ਕੋਰਟ ਜਾਣਾ। ਪਰ ਮੈਨੂੰ ਇਹਦੇ 'ਚ ਤੁਹਾਡੀ ਸਹਿਯੋਗ ਦੀ ਲੋੜ ਆ। ਦੇਖੋ ਤੁਸੀਂ ਪਲੀਜ਼ ਕਿਰਪਾ ਕਰਕੇ ਮੈਂ ਪ੍ਰੈਸ ਨੂੰ ਕਹਾਂਗਾ, ਤੁਸੀਂ ਸਾਰੇ 4 ਵਜੇ ਤੱਕ ਇੱਥੇ ਰਹੋ ਤੇ ਇਹਨਾਂ ਨੂੰ ਜ਼ਰੂਰ ਮਤਲਬ ਕਹਿੰਦਾ ਹੁਣ ਸਬਕ ਸਿਖਾਇਆ ਜਾਏਗਾ। ਬਾਰ-ਬਾਰ ਧੋਖਾ ਨਹੀਂ ਖਾਇਆ ਜਾਂਦਾ। ਇੱਕ ਵਾਰ ਧੋਖਾ ਅਸੀਂ ਪਹਿਲਾਂ ਖਾ ਗਏ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਵਿੱਚ, ਹੁਣ ਕਦਾਚਿਤ ਬਰਦਾਸ਼ਤ ਨਹੀਂ ਕੀਤੀ ਜਾਏਗੀ। ਤੇ ਹੁਣ ਜੇ ਇਸ ਨੂੰ ਅਸੀਂ ਚਾਰ ਵਾਰੀ ਕਹਿ ਦਿੱਤਾ ਕਿ ਇਹ ਕੋਠੀ ਦੇ ਅੰਦਰ ਇੰਨੇ ਬੰਦੇ ਬੈਠੇ ਹੈਗੇ ਆ, ਤਾਂ ਉੱਥੇ ਜਾ ਕੇ ਕਿਉਂ ਨਹੀਂ ਇਹ ਚੈੱਕ ਕਰਦਾ ਜੀ? ਤਾਂ ਇਹਨੂੰ ਕਰਨਾ ਚਾਹੀਦੀ ਹੈ ਇਹ ਗੱਲ। ਬਿਲਕੁਲ ਰੋਕਿਆ ਜਾ ਰਿਹਾ ਆ। ਤੁਹਾਡੇ ਸਾਹਮਣੇ ਮੈਂ ਹੁਣ ਆਪਣਾ ਜਿਹੜਾ ਹੈਗਾ ਉਮੀਦਵਾਰ ਨੂੰ ਆ ਕੇ ਇਹਨੇ ਵਾੜਿਆ। ਇਹਨੂੰ ਤਾਂ ਪਤਾ ਨਹੀਂ ਇਹ ਐਮਐਲਏ ਆਈ ਹੈ ਕਿ ਨਹੀਂ ਗਈ ਹੈ, ਅੰਦਰ ਨਹੀਂ ਗਈ ਹੈਗੀ ਹੈ, ਪਰ ਐਮਐਲਏ ਹੀ ਤਾਂ ਕਰਾ ਰਹੀ ਹੈ ਸਾਰਾ ਕੁਝ, ਉਹਦੀ ਡਾਇਰੈਕਸ਼ਨ ਨਾਲ ਹੋਇਆ ਹੈਗਾ। ਇਹ ਜਿਹੜੇ ਬੰਦੇ ਆ ਮੁਲਾਜ਼ਮ, ਤਾਂ ਮੈਂ ਉਹਨਾਂ ਨੂੰ ਕਹਾਂਗਾ ਕਿ ਇਹ ਗੱਲਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਨੇ। ਜਦੋਂ ਸਾਡੀ ਸਰਕਾਰ ਸੀ, ਅਸੀਂ ਤਾਂ ਕਦੇ ਕਰਾਏ ਨਹੀਂ ਕਿਤੇ।
ਅੱਜ ਵਾਰਡ ਨੰਬਰ 2 ਦੇ ਜੋ VOTING ਹੋ ਰਹੀ ਹੈ, ਬਹੁਤ ਪੀਸਫੁਲ ਢੰਗ ਨਾਲ VOTING ਹੋ ਰਹੀ ਹੈ। ਸਾਡੇ ਕੈਂਡੀਡੇਟ ਸੁਖਚੈਨ ਸਰਵਾਰਾ ਨੇ ਬਹੁਤ ਇੱਥੇ ਮਿਹਨਤ ਕੀਤੀ ਹੈ ਔਰ ਇਸ ਵਾਰਡ ਦਾ ਹੀ ਬੱਚਾ ਹੈ। ਲੋਕ ਉਹਨੂੰ ਬਹੁਤ ਪਿਆਰ ਤੇ ਆਸ਼ੀਰਵਾਦ ਦੇ ਰਹੇ ਹੈ ਤੇ ਸਾਨੂੰ ਪੂਰੀ ਉਮੀਦ ਹੈ ਵੀ ਪੀਸਫੁਲੀ ਭਾਈਚਾਰਕ ਤੌਰ ਤੇ ਸੇਮ ਜੋ ਲੋਕ ਚਾਹੁੰਦੇ ਸੀ, ਉਸੇ ਢੰਗ ਨਾਲ ਪ੍ਰਸ਼ਾਸਨ ਨੇ ਵੀ ਪੂਰਾ ਇੱਥੇ ਅਰੇਂਜਮੈਂਟ ਰੱਖਿਆ ਵੀ ਕੋਈ ਗੜਬੜ ਨਾ ਹੋਵੇ। ਵਿਰੋਧੀ ਧਿਰਾਂ ਨੂੰ ਤਾਂ ਇਹ ਹੈ ਨਾ ਜੀ, ਉਹਨਾਂ ਨੇ ਧੱਕੇ ਕੀਤੇ ਹੈ। ਆਮ ਆਦਮੀ ਪਾਰਟੀ ਧੱਕੇ ਨਹੀਂ ਕਰਦੀ। ਅਸੀਂ, ਜਨਤਾ ਸਾਡੇ ਨਾਲ ਹੈ। ਜਿਨ੍ਹਾਂ ਦੇ ਪੱਲੇ ਕੁਝ ਨਹੀਂ ਹੁੰਦਾ, ਉਹ ਪਹਿਲਾਂ ਹੀ ਅਫਵਾਹਾਂ ਉਡਾਉਂਦੇ, ਹਾਏ ਸਾਡੇ ਨਾਲ ਧੱਕਾ ਹੋਊ। ਪਿਛਲੇ ਸਾਲ ਕਾਂਗਰਸ ਨੇ ਇਸੇ ਸਾਡੇ ਕੈਂਡੀਡੇਟ ਨਾਲ ਸ਼ਰੇਆਮ ਬੂਥ ਕੈਪਚਰਿੰਗ ਤੇ ਧੱਕਾ ਕੀਤਾ ਸੀ। ਚੋਰ ਮਚਾਏ ਸ਼ੋਰ। ਉਹਨਾਂ ਨੂੰ ਹੁਣ ਡਰ ਹੋਇਆ ਪਿਆ ਵੀ ਹਾਏ ਸਾਡੇ ਨਾਲ ਕੁਝ ਹੋਊਗਾ, ਪਹਿਲਾਂ ਹੀ ਰੌਲਾ ਪਾ ਜਾਓ। ਬਚ ਨਹੀਂ ਸਕੋਗੇ ਤੁਸੀਂ, ਜਿਹੜੀ ਮਰਜ਼ੀ ਪਤਲੀ ਗਲੀ ਵਿੱਚ ਹੀ ਭੱਜ ਲਿਓ, ਤੁਹਾਡੀ ਠੁਕਾਈ ਹੋਣੀ ਹੀ ਹੋਣੀ ਹੈ। ਜਨਤਾ ਤੁਹਾਨੂੰ ਠੋਕਣ ਨੂੰ ਪਹਿਲਾਂ 22 ਚ ਠੋਕਿਆ ਤੁਹਾਨੂੰ, ਹੁਣ ਆਹ ਇਲੈਕਸ਼ਨ ਚ ਠੋਕੂਗੀ, ਫਿਰ 26 ਦੇ ਇਲੈਕਸ਼ਨ ਤੇ 27 ਚ ਵੀ ਤੁਹਾਨੂੰ ਬੈਠਣ ਨੂੰ ਥਾਂ ਅਸੀਂ ਨਹੀਂ ਦੇਵਾਂਗੇ ਕਿਤੇ। ਜਨਤਾ ਸਾਡੇ ਨਾਲ ਹੈ। ਜਿੰਨੇ ਮਰਜ਼ੀ ਤੁਸੀਂ ਪੱਤਰਕਾਰ ਭਰਾਵਾਂ ਦੇ ਅੱਗੇ ਜਾ ਜਾ ਕੇ ਉਹ ਰੌਲਾ ਪਾਓ, ਹਾਏ ਧੱਕਾ ਹੋ ਰਿਹਾ ਹੈ, ਹਾਏ ਧੱਕਾ ਹੋ ਰਿਹਾ ਹੈ। ਅਸੀਂ ਇੱਕੋ ਹੀ ਗੱਲ ਕਹਿੰਦੇ ਹਾਂ, ਚੋਰ ਮਚਾਏ ਸ਼ੋਰ। ਹੁਣ ਤੱਕ ਇਹਨਾਂ ਨੇ ਲੋਕਾਂ ਨੂੰ ਧੱਕਾ ਹੀ ਕੀਤਾ ਹੈ, ਲੋਕਾਂ ਦੇ ਪਰਚੇ ਪਾਏ ਆ, ਪਿਓ ਪੁੱਤਾਂ ਨੇ ਲੋਕਾਂ ਨੂੰ ਡਰਾਇਆ ਹੈ। ਹੁਣ ਜਨਤਾ ਡਰਦੀ ਨਹੀਂ, ਹੁਣ ਇਹਨਾਂ ਨੂੰ ਠੋਕੂਗੀ, ਵੋਟ ਦੇ ਅਧਿਕਾਰ ਨਾਲ ਠੋਕੂਗੀ।